ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਤੇ punjab ਵਾਸਤੇ ਦੇ ਹੱਕ 'ਚ ਨਾਅਰਾ ਬੁਲੰਦ ਕਰਨਾ ਜਾਂ ਉਹਦੀ ਗੱਲ ਕਰਨੀ ਜਾਂ ਉਹਦੇ ਬਾਰੇ ਚੰਗੀ ਪੱਤਰਕਾਰਤਾ ਕਰਨੀ, ਉਹਦੀ ਬਹੁਤ ਗਿਣਤੀ ਦੇ ਸਾਡੇ ਕੋਲੇ ਪੱਤਰਕਾਰ ਹੈਗੇ ਆ ਇਸ ਸਮੇਂ, ਤੇ ਉਹਨਾਂ ਵਿੱਚੋਂ ਹੀ ਆਪਣਾ ਇੱਕ ਛੋਟਾ ਵੀਰ jasveer Singh ਹੈਗਾ, ਜੋ ਬਹੁਤ ਹੀ ਸੰਜੀਦਾ ਪੱਤਰਕਾਰਤਾ ਕਰਦਾ ਹੈ। Punjab ਦੇ ਕਿਸਾਨੀ ਦੇ, ਪੰਥ ਦੇ ਕੋਈ ਵੀ ਮਸਲੇ ਹੋਣ, ਉਹਨਾਂ ਨੂੰ ਕਵਰ ਕਰਦੇ ਆ ਉਹ ਤੇ ਉਹ ਉਘਾੜ ਕੇ ਲਿਆਂਦੇ ਆ। ਇਸੇ ਕਰਕੇ ਉਹ ਵੱਖ-ਵੱਖ ਸਮਿਆਂ ਤੋਂ ਜਾਬਰਾਂ ਦੇ ਤੇ ਜ਼ਾਲਮਾਂ ਦੇ ਮਤਲਬ ਟਾਰਗੇਟ ਤੇ ਰਹੇ ਆ ਤੇ ਉਹਨਾਂ ਨੂੰ ਤੰਗ ਕੀਤਾ ਗਿਆ, ਉਹਨਾਂ ਦੇ ਚੈਨਲ ਬੰਦ ਕੀਤਾ ਗਿਆ, ਕਦੀ ਉਹਨਾਂ ਨੂੰ ਧਮਕਾਇਆ ਗਿਆ। ਅੱਜ ਉਸੇ ਜਾਬਰਾਂ ਤੇ ਜ਼ਾਲਮਾਂ ਦੀ ਜਿਹੜੀ ਕਤਾਰ ਹੈਗੀ ਆ ਜਾਂ ਲਾਈਨ ਆ, ਉਹਦੇ ਵਿੱਚ ਸ਼੍ਰੋਮਣੀ Akalidal ਵੀ ਆ ਖੜਾ ਹੋਇਆ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਹੁਣ ਉਹਨਾਂ ਨੂੰ ਲੀਗਲ ਨੋਟਿਸ ਦਿੱਤਾ ਗਿਆ ਇਸ ਗੱਲ ਦਾ ਕਿ ਵੀ ਉਹਨਾਂ ਨੇ ਸਰਸਾ ਸਾਧ, ਡੇਰਾ ਸਰਸਾ ਸਾਧ ਵਾਲਾ ਇਸ਼ੂ ਜਾਂ ਕਹਿ ਲਓ ਬੇਅਦਬੀ ਵਾਲੇ ਇਸ਼ੂ ਦੇ ਉੱਤੇ ਇੰਨਾ ਐਕਸਪੋਜ਼ਰ ਕਿਉਂ ਕਰਤਾ। ਤੁਸੀਂ ਪਹਿਲਾਂ ਵੀ ਸ਼੍ਰੋਮਣੀ Akalidal ਦੀ ਸਰਕਾਰ ਵੇਲੇ ਵੀ ਇਹੀ ਕੀਤਾ ਕਿ ਸਿੱਖਾਂ ਦੇ ਉੱਤੇ ਹੀ ਜ਼ੁਲਮ ਕੀਤਾ। ਅੱਜ ਜਦੋਂ ਇਹ ਗੱਲ ਸਾਹਮਣੇ ਲਿਆਂਦੀ ਜਾ ਰਹੀ ਹੈ ਤੇ ਤੁਸੀਂ ਫੇਰ ਸਿੱਖ ਨੌਜਵਾਨਾਂ ਦੇ ਉੱਤੇ ਹੀ ਉਹੀ ਜ਼ੁਲਮ ਤੇ ਜ਼ਬਰ ਢਾਹ ਰਹੇ ਹੋ। ਇਹ ਗੱਲ ਸਾਹਮਣੇ ਆਉਣੀ ਚਾਹੀਦੀ ਆ, ਜਿਹੜੇ ਲੋਕ ਇਹਦੇ ਕਲਪਰੇਟ ਆ ਉਹ ਨਜ਼ਰ ਆਉਣੇ ਚਾਹੀਦੇ ਆ, ਲੋਕਾਂ ਦੇ ਅੱਗੇ ਨੰਗੇ ਹੋਣੇ ਚਾਹੀਦੇ ਆ, ਤੇ ਇਹਦੇ ਵਾਸਤੇ jasveer Singh ਬਹੁਤ ਅੱਛਾ ਕੰਮ ਕਰ ਰਹੇ ਆ। ਤੇ misl satluj ਤੇ ਸਾਰੇ ਅਸੀਂ ਜਿੰਨੇ ਹੈਗੇ ਆ, ਇਹ ਨਿੱਜੀ ਤੌਰ ਤੇ ਵੀ ਤੇ ਜਥੇਬੰਦੀ ਦੇ ਤੌਰ ਤੇ ਵੀ ਵੀਰ jasveer Singh ਨਾਲ ਖੜੇ ਆ। ਜੇ ਕਿਸੇ ਤਰੀਕੇ ਦੀ ਵੀ ਉਹਨਾਂ ਨੂੰ ਜਾਨੀ ਜਾਂ ਮਾਲੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਅਸੀਂ ਇਹਦਾ ਡਟਵਾਂ ਵਿਰੋਧ ਵੀ ਕਰਾਂਗੇ ਤੇ ਉਹਨਾਂ ਦੀ ਸਪੋਰਟ ਵੀ ਕਰਾਂਗੇ jasveer Singh ਜੀ ਦੀ। ਤੇ Akalidal ਨੂੰ, ਸ਼੍ਰੋਮਣੀ Akalidal ਨੂੰ ਵੀ ਅਸੀਂ ਇਹ ਇੱਕ ਤਰ੍ਹਾਂ ਦਾ ਅਲਟੀਮੇਟਮ ਦਿੰਦੇ ਆ ਕਿ ਵੀ ਜੇ ਇਹਨਾਂ ਪੱਤਰਕਾਰਾਂ ਨੂੰ ਜਾਂ ਇਹ ਜਿਹੇ ਵੀਰਾਂ ਨੂੰ ਜਿਹੜੇ ਕਿ ਪੰਥ ਦੀ ਗੱਲ ਕਰਦੇ ਆ, ਜਿਹੜੇ ਸਰਸਾ ਸਾਧ ਦੇ ਉਲਟ ਆਵਾਜ਼ ਚੱਕ ਰਹੇ ਹੈਗੇ ਆ, ਜੇ ਉਹਨਾਂ ਨੂੰ ਫੇਰ ਤੁਸੀਂ ਦੁਬਾਰਾ ਆਪਦੇ ਜ਼ਬਰ ਤੇ ਜ਼ੁਲਮ ਦਾ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਨਤੀਜੇ ਮਾੜੇ ਨਿਕਲਣਗੇ ਤੇ ਅਸੀਂ ਇਹਦੇ ਵਿੱਚ ਵੀ ਆਪਦੇ ਵੀਰਾਂ ਨਾਲ ਖੜੇ ਹਾਂ ਤੇ ਡਟਵਾਂ ਇਹਦਾ ਤੁਹਾਡਾ ਵਿਰੋਧ ਕਰਾਂਗੇ। ਤੇ ਦੂਜੀ ਗੱਲ, ਮੈਂ ਸਾਰੇ ਸਮੂਹ ਸਿੱਖ ਵੀਰਾਂ ਨੂੰ ਤੇ punjab ਹਿਤੈਸ਼ੀਆਂ ਨੂੰ ਕਹਿਣਾ ਕਿ ਇਹ ਜਿਹੇ ਪੱਤਰਕਾਰਾਂ ਦੇ ਨਾਲ ਖੜੋ। ਇਹ ਸਮਾਂ ਹੈ ਆਪਣਾ ਕਿ ਵੀ ਇਹਨਾਂ ਨੂੰ ਆਪਾਂ ਆਪਦੀ ਸਪੋਰਟ ਵਿਖਾਈਏ ਕਿ ਆਪਾਂ ਕਿਸ ਤਰੀਕੇ ਇਹ ਜੋ ਕਾਰਜ ਕਰ ਰਹੇ ਆ ਉਹਨੂੰ ਕਿਸੇ ਵੀ ਤਰੀਕੇ ਦੀ ਢਾਹ ਨਾ ਲੱਗੇ। ਆਪਣਾ ਫਰਜ਼ ਬਣਦਾ ਕਿ ਜੇ ਆਪਾਂ ਚੰਗੀ ਪੱਤਰਕਾਰਤਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।